ਐਕਚੁਅਲੀ ਨਾ ਇਹ ਫਿਲਮ ਦੀ ਰਿਕੁਆਇਰਮੈਂਟ ਸੀਗੀ ਲੋਅਰ ਮਿਡਲ ਕਲਾਸ ਫੈਮਿਲੀ ਦਾ ਦਿਖਾਉਣੀ, ਉਹਦੇ ਕਰਕੇ ਮੁਹੱਲਿਆਂ 'ਚ ਆਉਣਾ ਜ਼ਰੂਰੀ ਸੀਗਾ।
ਹਾਂ,
ਬਟ ਜਿਹੜੇ ਮੁਹੱਲਿਆਂ ਦੇ ਆਉਣ ਕਰਕੇ ਜਿਹੜੀ ਤੁਹਾਨੂੰ ਲਗਜ਼ਰੀਜ਼ ਆਰਟਿਸਟ ਨੂੰ ਦਿੰਦੇ ਹਾਂ ਆਪਾਂ ਜਾਂ ਆਰਟਿਸਟ ਨੂੰ ਤੁਹਾਨੂੰ ਇੱਕ ਅਕੋਮੋਡੇਟ ਕਰਦੇ ਅੱਛੇ ਤਰੀਕੇ ਨਾਲ, ਉਹਦੇ ਵਿੱਚ ਥੋੜ੍ਹਾ ਜਿਹਾ ਡਿਫੀਕਲਟੀ ਆ ਰਹੀ ਆ। ਇਹ ਸਾਰੇ ਟਰੰਕ ਜਿਹੜੇ ਆ, ਇਹ ਅਸੀਂ ਆਰਟ ਦੇ ਰੱਖੇ ਆ, ਇਹ ਆਰਟ ਦਾ ਸਮਾਨ ਹੈ ਸਾਰਾ।
ਆਰਟ ਦਾ ਸਮਾਨ ਹੈ, ਠੀਕ ਹੈ।
ਹਾਂਜੀ, ਜਿਹੜਾ ਕਿ ਇੱਥੇ ਰੱਖਿਆ ਹੋਇਆ, ਰਾਤ ਨੂੰ ਜਾ ਕੇ ਜਾਂਦੇ ਲੋਕ ਲਾ ਦਿੰਦੇ ਆ, ਸਵੇਰੇ ਆ ਕੇ ਖੋਲ੍ਹ ਕੇ ਕੰਟੀਨਿਊ ਕਰਦੇ ਆ, ਕਿਉਂਕਿ ਸ਼ੂਟ ਲੋਕੇਸ਼ਨ ਦੇ ਬਹੁਤ ਨਜ਼ਦੀਕ ਆ, ਉਹਦੇ ਕਰਕੇ ਸਾਨੂੰ ਦੋਨੋਂ ਚੀਜ਼ਾਂ ਦਾ ਫਾਇਦਾ ਰਹਿੰਦਾ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਅਲਟਰਨੇਟ ਹੁੰਦਾ ਆ ਜਾਂ ਪ੍ਰੈਸਿਸ ਕਰਦੇ ਆ, ਆਇਰਨ ਕਰਦੇ, ਸਾਰੇ ਇੱਥੇ ਕਰਦੇ ਆ।
ਹਮ,
ਹੁਣ ਇਸ ਵੇਲੇ ਤੁਸੀਂ ਦੇਖ ਸਕਦੇ ਲਾਈਟ ਗਈ ਹੋਈ ਆ, ਕਿਉਂਕਿ we use petrol genset of 7 kVs, but ਜੇ ਹਾਊਸ ਲਾਈਟ 'ਤੇ ਚੱਲਦਾ ਪਿਆ, ਹੁਣ ਹਾਊਸ ਲਾਈਟ ਗਈ ਆ ਤੇ ਅਸੀਂ ਚਾਰਜਰ ਬਲਬ ਲਾਇਆ।
ਹਾਂ ਹਾਂ,
That is also jugaad, something like that.
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਕਿੰਨਾ ਵੱਡਾ ਸੈੱਟ ਆ, ਜਗ੍ਹਾ ਕਿੱਦਾਂ ਦਾ ਹੁੰਦੀ ਆ, ਜਦੋਂ ਰਿਸੋਰਸਿਸ ਹੁੰਦੇ ਆ, ਜਦੋਂ ਆਪਾਂ ਓਪਨ ਸ਼ੂਟ ਕਰਦੇ ਆ, ਪਿੰਡਾਂ ਸ਼ੂਟ ਕਰਦੇ ਆ, ਉੱਥੇ ਜਿਹੜੇ ਆ ਜਿੰਨੇ ਵੀ ਸੈਟਅਪਸ ਹੁੰਦੇ ਆ, ਕਾਸਟਿਊਮ ਬੇਸ ਅਲੱਗ ਹੁੰਦਾ ਆ, ਫੂਡ ਦਾ ਅਲੱਗ ਹੁੰਦਾ ਆ, ਵੈਨਿਟੀਜ਼ ਅਲੱਗ ਹੁੰਦੀਆਂ ਆ, ਸੋ ਜਿਹੜਾ ਪ੍ਰੋਡਕਸ਼ਨ ਦਾ ਟਰੱਕ ਹੁੰਦਾ ਅਲੱਗ ਹੁੰਦਾ।
ਜਗ੍ਹਾ ਦੇ ਅਕੋਰਡਿੰਗ। ਹਾਂ। ਹੂੰ ਹੂੰ ਹੂੰ।
ਉਸ ਦੇ ਉੱਤੇ ਕਾਫੀ ਆਪਣਾ ਕੋਈ ਜਗ੍ਹਾ ਸਪੇਸ਼ੀਅਸ ਹੁੰਦੀ, ਜਿੱਥੇ ਆਪਾਂ ਸਾਰੀ ਚੀਜ਼ਾਂ ਮੈਨੇਜ ਕਰ ਲੈਂਦੇ ਹਾਂ।
Kuriyan Jawan Bapu Preshaan part 2 ਦੀ ਜਿਹੜੀ ਫਿਲਮ ਦੀ ਸ਼ੂਟਿੰਗ ਆ ਹੋ ਰਹੀ ਆ, ਆ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ ਤਿਆਰੀਆਂ ਚੱਲ ਰਹੀਆਂ ਨੇ। ਬਾਈ ਦਾ ਵੇ, ਮੈਂ ਨਾ ਇਹ ਜਾਣਨਾ ਚਾਹੁੰਦੀ ਆ ਕਿ they are satisfy, ਮਤਲਬ ਕਿ ਵਧੀਆ ਸ਼ੂਟ ਹੋ ਰਿਹਾ, ਕਿਸ ਤਰੀਕੇ ਨਾਲ ਸ਼ੂਟ ਹੋ ਰਿਹਾ, ਕਿੱਥੇ ਉਹਨਾਂ ਨੇ ਸੈਟਅਪ ਕੀਤਾ ਹੋਇਆ, ਉਹਨਾਂ ਦੇ ਕੱਪੜੇ ਲੀੜੇ ਕਿੱਥੇ ਪਏ ਨੇ, ਕਿੱਦਾਂ ਸਾਂਭੇ ਪਏ ਨੇ। ਸੋ let's ਜੀ ਆਪਾਂ ਜੀ ਜਾਣਦੇ ਆ, ਰਜਿੰਦਰ ਸਰ ਸਾਡੇ ਨਾਲ ਨੇ, ਉਹਨਾਂ ਨੇ ਸਭ ਇਹ ਤਾਮਾ ਝਾਮਾ ਜਿਹੜਾ ਆਪਣੇ ਸਿਰ ਲਿਆ ਹੋਇਆ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ?
ਮੈਂ ਵਧੀਆ, ਤੁਸੀਂ ਦੱਸੋ?
Welcome to ਸਾਡੇ ਸੈੱਟ ਦੇ ਉੱਤੇ, ਬਹੁਤ ਬਹੁਤ ਤੁਹਾਨੂੰ ਵਧਾਈਆਂ, ਤੁਹਾਨੂੰ, ਸਾਨੂੰ ਵੀ, ਤੁਹਾਨੂੰ ਵੀ, ਜੇ ਤੁਸੀਂ ਸਾਡੇ ਕੋਲ ਸਾਡੇ ਵਿਹੜੇ ਆਏ ਜੀ, ਜਨਮ ਪਾਇਆ।
ਜੀ thank you ਜੀ, thank you so much. ਅੱਛਾ, ਮੈਨੂੰ ਦੱਸੋ ਕਿ ਪ੍ਰੋਬਲਮ ਤਾਂ ਨਹੀਂ ਹੋ ਰਹੀ, ਕੰਜਸਟਡ ਤਾਂ ਨਹੀਂ ਫੀਲ ਹੋ ਰਿਹਾ?
ਐਕਚੁਅਲੀ ਨਾ ਇਹ ਫਿਲਮ ਦੀ ਰਿਕੁਆਇਰਮੈਂਟ ਸੀਗੀ ਲੋਅਰ ਮਿਡਲ ਕਲਾਸ ਫੈਮਿਲੀ ਦਾ ਦਿਖਾਉਣੀ, ਉਹਦੇ ਕਰਕੇ ਮੁਹੱਲਿਆਂ 'ਚ ਆਉਣਾ ਜ਼ਰੂਰੀ ਸੀਗਾ। ਬਟ ਜਿਹੜੇ ਮੁਹੱਲਿਆਂ ਦੇ ਆਉਣ ਕਰਕੇ ਜਿਹੜੀ ਤੁਹਾਨੂੰ ਲਗਜ਼ਰੀਜ਼ ਆਰਟਿਸਟ ਨੂੰ ਦਿੰਦੇ ਹਾਂ ਆਪਾਂ ਜਾਂ ਆਰਟਿਸਟ ਨੂੰ ਤੁਹਾਨੂੰ ਇੱਕ ਅਕੋਮੋਡੇਟ ਕਰਦੇ ਅੱਛੇ ਤਰੀਕੇ ਨਾਲ, ਉਹਦੇ ਵਿੱਚ ਥੋੜ੍ਹਾ ਜਿਹਾ ਡਿਫੀਕਲਟੀ ਆ ਰਹੀ ਆ। ਉਹਨੂੰ ਓਵਰਕਮ ਕਰਨ ਲਈ ਸਾਡੇ ਆਰਟਿਸਟ ਦੀ ਬਹੁਤ ਵੱਡੀ ਸਪੋਰਟ ਹੋਈ ਹੈ ਸਾਨੂੰ, ਤੇ ਪਲੱਸ ਉਹਦੇ ਨਾਲ ਸਾਡੀਆਂ ਜਿਹੜੀਆਂ ਰਿਕੁਆਇਰਮੈਂਟ ਜਿਹੜੀਆਂ ਪੂਰੀ ਕੀਤੀਆਂ, ਉਹ ਨਾਲ ਸਾਈਮਲਟੇਨੀਅਸਲੀ ਚਲਾਈਆਂ, ਬਟ ਉਹ ਥੋੜ੍ਹੀਆਂ ਸਕੀਜ਼ ਕਰਕੇ ਤੁਸੀਂ ਕਹੋ ਤੁਹਾਨੂੰ ਦਿਖਾ ਦਿੰਦਾ ਮੈਂ, ਆ ਜਾਓ।
ਡਨ ਜੀ ਡਨ। ਹਾਂਜੀ, ਕਿਸ ਤਰੀਕੇ ਨਾਲ ਤਿਆਰੀਆਂ ਕੀਤੀਆਂ ਜਾਂ ਕਿਸ ਤਰੀਕੇ ਨਾਲ ਚੀਜ਼ਾਂ ਸਾਂਭੀਆਂ ਹੋਈਆਂ ਨੇ, ਜ਼ਰੂਰ ਦੱਸਿਓ ਜੀ ਸਾਨੂੰ।
ਅਸੀਂ ਇਹ ਘਰ ਜਿਹੜਾ ਆ ਰੈਂਟ 'ਤੇ ਲਿਆ ਸੀਗਾ ਤੇ ਉੱਪਰ ਉਹਨਾਂ ਦੇ ਜਿਹੜੇ ਲੈਂਡਲੋਰਡ ਰਹਿੰਦੇ ਆ।
ਅੱਛਾ ਜੀ।
ਇਹ ਸਾਰੇ ਟਰੰਕ ਜਿਹੜੇ ਆ, ਇਹ ਅਸੀਂ ਆਰਟ ਦੇ ਰੱਖੇ ਆ, ਇਹ ਆਰਟ ਦਾ ਸਮਾਨ ਹੈ ਸਾਰਾ।
ਆਰਟ ਦਾ ਸਮਾਨ ਹੈ, ਠੀਕ ਹੈ।
ਹਾਂਜੀ, ਜਿਹੜਾ ਕਿ ਇੱਥੇ ਰੱਖਿਆ ਹੋਇਆ, ਰਾਤ ਨੂੰ ਜਾ ਕੇ ਜਾਂਦੇ ਲੋਕ ਲਾ ਦਿੰਦੇ ਆ, ਸਵੇਰੇ ਆ ਕੇ ਖੋਲ੍ਹ ਕੇ ਕੰਟੀਨਿਊ ਕਰਦੇ ਆ, ਕਿਉਂਕਿ ਸ਼ੂਟ ਲੋਕੇਸ਼ਨ ਦੇ ਬਹੁਤ ਨਜ਼ਦੀਕ ਆ, ਉਹਦੇ ਕਰਕੇ ਸਾਨੂੰ ਦੋਨੀ ਚੀਜ਼ਾਂ ਦਾ ਫਾਇਦਾ ਰਹਿੰਦਾ ਆ ਕਿ ਟਾਈਮ ਵੀ ਜ਼ਿਆਦਾ ਕੰਜ਼ਿਊਮ ਨਹੀਂ ਹੁੰਦਾ ਤੇ ਹੈਸਲ ਫਰੀ ਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਸਾਡਾ ਕਾਸਟਿਊਮ ਬੇਸ ਹੈ ਜੀ।
ਠੀਕ ਹੈ ਜੀ, ਓਕੇ ਜੀ, ਪਲੀਜ਼ ਜੀ ਪਲੀਜ਼। ਆ ਟਰੰਕ ਦੇਖੋ ਬਈ, ਆਪਾਂ ਇਹ ਨਾ ਪਿੰਡਾਂ ਦੇ ਵਿੱਚ ਹੁੰਦੇ, ਸਾਡੇ ਘਰ ਵੀ ਹੁੰਦੇ ਸੀ, ਹੁਣ ਨਹੀਂ ਹੈਗੇ, ਸਮਾਂ ਥੋੜਾ ਜਿਹਾ ਬਦਲ ਗਿਆ, ਬਟ ਠੀਕ ਹੈ ਜੀ। ਟਰੰਕਾਂ ਦੇ ਵਿੱਚ ਇਹਨਾਂ ਨੇ ਸਮਾਨ ਜਿਹੜਾ ਸਾਂਭ ਕੇ ਰੱਖਿਆ ਹੋਇਆ। ਬਾਕੀ ਕੱਪੜੇ ਲੀੜੇ ਸਾਰੇ ਇੱਧਰ ਸਾਂਭੇ ਹੋਏ ਨੇ, ਆਇਰਨਿੰਗ ਦੀ ਗੱਲ ਕਰੀਏ ਜਾਂ ਫਿਰ ਮਸ਼ੀਨ ਦੀ ਗੱਲ ਕਰੀਏ, ਸਾਰੇ ਇੱਧਰ ਸੈਟਅਪ ਕੀਤਾ। ਪਲੀਜ਼ ਸਰ, ਇਸ ਦੇ ਬਾਰੇ ਵੀ ਦੱਸੋ।
ਇਹ ਸਾਰਾ ਸੈਟਅਪ ਕਾਸਟਿਊਮ ਬੇਸ ਤੇ ਹੋਇਆ ਹੈ ਜੀ। ਇੱਕ ਸਾਡੇ ਡਰੈਸਮੈਨ ਹੈ ਸਤੀਸ਼ ਜੀ, ਇਹ ਸਾਡੇ ਮਾਸਟਰ ਜੀ ਆ। ਇਹ ਸਾਰਾ ਇੱਥੇ ਜਿਹੜੇ ਕੋਈ ਅਲਟਰਨੇਟ ਹੁੰਦਾ ਆ ਜਾਂ ਪ੍ਰੈਸਿਸ ਕਰਦੇ ਆ, ਆਇਰਨ ਕਰਦੇ, ਸਾਰੇ ਇੱਥੇ ਕਰਦੇ ਆ।
ਜੀ।
ਹੁਣ ਇਸ ਵੇਲੇ ਤੁਸੀਂ ਦੇਖ ਸਕਦੇ ਲਾਈਟ ਗਈ ਹੋਈ ਆ, ਕਿਉਂਕਿ we use petrol genset for 7 KVs, but ਜੇ ਹਾਊਸ ਲਾਈਟ ਤੇ ਚੱਲਦਾ ਪਿਆ, ਹੁਣ ਹਾਊਸ ਲਾਈਟ ਗਈ ਆ ਤੇ ਅਸੀਂ ਚਾਰਜੇਬਲ ਬਲਬ ਲਾਇਆ।
ਹਾਂ ਹਾਂ
That is also ਜੁਗਾੜ, ਸਮਥਿੰਗ ਲਾਈਕ that.
<laughs> ਠੀਕ ਹੈ ਜੀ, ਠੀਕ ਹੈ, ਠੀਕ ਹੈ। ਉਹ ਫਿਰ ਜਦੋਂ ਕੰਮ ਹੋਣਾ ਫਿਰ ਤੁਸੀਂ ਚਲਾ ਵੀ ਲੈਣਾ ਹੈ ਨਾ?
ਤੇ ਹਾਂ, ਚਲਾ ਵੀ ਲੈਂਦੇ ਆ। ਜਦੋਂ ਆਇਰਨ ਹੁੰਦਾ, ਨਾਲ ਦੀ ਨਾਲ ਚਲਾ ਲੈਂਦੇ ਆ।
ਚਲਾ ਵੀ ਨਾਲ ਦੀ ਨਾਲ ਚਲਾ ਲਓ।
ਵੀ ਆਲਸੋ ਸੇਵ ਐਨਰਜੀ ਵੀ ਸੇਵ ਕਰਦੇ ਆ, ਕਿਉਂਕਿ ਬਹੁਤ ਚੀਜ਼ਾਂ ਨਾਲ ਦੀ ਨਾਲ ਰਿਲੇਟ ਹੁੰਦੀਆਂ ਆ, ਜਿਹੜਾ ਆਪਣੇ ਪੋਲਿਊਸ਼ਨ ਵਗੈਰਾ।
ਹਾਂਜੀ, ਪੈਸਾ ਲੱਗਦਾ ਬਾਬਾ ਜੀ, ਹੈ ਨਾ?
ਹਾਂ ਸਰ, ਪੈਸਾ ਪੈਸਾ ਵੀ ਸੈਕੰਡਰੀ ਆ, ਪਰ ਪੋਲਿਊਸ਼ਨ ਵਗੈਰਾ ਜਿੰਨਾ ਕੰਟਰੋਲ ਕਰਦੇ, ਕਾਰਬਨ ਜਿੰਨਾ ਜ਼ਿਆਦਾ ਘੱਟ ਕਰੀਏ ਉਹ ਅੱਛਾ ਹੈ ਉਹ। ਇਸ ਲਈ ਅਸੀਂ ਜਦੋਂ ਲੋੜ ਹੁੰਦੀ ਉਦੋਂ ਜਨਸੈਟ ਔਨ ਕਰਦੇ ਹਾਂ, ਅਦਰਵਾਈਜ਼ ਬੰਦ ਰੱਖਦੇ ਹਾਂ।
ਓਕੇ ਜੀ। ਹਮੇਸ਼ਾ ਐਵੇਂ ਦਾ ਹੀ ਸੈੱਟ ਹੁੰਦਾ ਹੈ, ਮਤਲਬ ਕਿ ਐਦੀ ਸਾਂਭੀਆਂ ਜਾਂਦੀਆਂ ਨੇ ਚੀਜ਼ਾਂ ਸੈੱਟ ਤੇ, ਇੱਕ ਅਲੱਗ ਤੋਂ ਸੈਪਰੇਟ ਜਗ੍ਹਾ ਲਈ ਜਾਂਦੀ ਹੈ ਜਿੱਥੇ ਤੁਹਾਡੇ ਡਿਜ਼ਾਈਨਰ ਕਹਿ ਲਈਏ, ਜੇ ਮਸ਼ੀਨਾਂ ਨੂੰ ਸਾਂਭਣਾ, ਪ੍ਰੈਸ ਕਰਨਾ, ਉਹ ਇੱਦਾਂ ਹੀ ਬੈਠੇ ਹੁੰਦੇ ਆ ਮੋਸਟ ਪ੍ਰੋਬਬਲੀ?
ਮੋਸਟ ਪ੍ਰੋਬਬਲੀ ਇੱਦਾਂ ਹੀ ਬੈਠੇ ਹੁੰਦੇ, ਪਰ ਅਕੋਰਡਿੰਗ ਟੂ ਸੈੱਟ ਹੁੰਦਾ ਆ, ਜਦੋਂ ਕਿੰਨਾ ਵੱਡਾ ਸੈੱਟ ਆ, ਜਗ੍ਹਾ ਕਿੱਦਾਂ ਦਾ ਹੁੰਦੀ ਆ, ਜਦੋਂ ਰਿਸੋਰਸਿਸ ਹੁੰਦੇ ਆ।
ਜਗ੍ਹਾ ਦੇ ਅਕੋਰਡਿੰਗ। ਹਾਂ।
ਜਦੋਂ ਆਪਾਂ ਓਪਨ ਸ਼ੂਟ ਕਰਦੇ ਆ, ਪਿੰਡਾਂ ਸ਼ੂਟ ਕਰਦੇ ਆ, ਉੱਥੇ ਜਿਹੜੇ ਆ ਜਿੰਨੇ ਵੀ ਸੈਟਅਪਸ ਹੁੰਦੇ ਆ, ਕਾਸਟਿਊਮ ਬੇਸ ਅਲੱਗ ਹੁੰਦਾ ਆ, ਫੂਡ ਦਾ ਅਲੱਗ ਹੁੰਦਾ ਆ, ਵੈਨਿਟੀਜ਼ ਅਲੱਗ ਹੁੰਦੀਆਂ ਆ।
ਹੂੰ ਹੂੰ ਹੂੰ
ਸੋ ਜਿਹੜਾ ਪ੍ਰੋਡਕਸ਼ਨ ਦਾ ਟਰੱਕ ਹੁੰਦਾ ਉਹ ਅਲੱਗ ਹੁੰਦਾ। ਉਸ ਦੇ ਉੱਤੇ ਕਾਫੀ ਆਪਣਾ ਕੋਈ ਜਗ੍ਹਾ ਸਪੇਸ਼ੀਅਸ ਹੁੰਦੀ, ਜਿੱਥੇ ਆਪਾਂ ਸਾਰੀ ਚੀਜ਼ਾਂ ਮੈਨੇਜ ਕਰ ਲੈਂਦੇ ਹਾਂ। But due to real location shoot ਕਰਨ ਲਈ, ਇਸ ਲਈ ਇੱਥੇ ਅਲੱਗ ਤਰੀਕੇ ਦਾ ਟਰੀਟਮੈਂਟ ਮਿਲ ਰਿਹਾ, ਕਰ ਰਹੇ ਆ, ਅਲੱਗ ਅਲੱਗ ਤਰੀਕੇ ਦੇ ਅਰੇਂਜਮੈਂਟਸ ਕੀਤੇ ਹੋਏ।
ਪਰ ਤੁਹਾਡੀ ਫਿਲਮ ਵੀ ਇਹੀ ਚੀਜ਼ਾਂ ਡਿਮਾਂਡ ਕਰਦੀ ਹੈ। ਦੇਖੀਏ, ਮਿਡਲ ਕਲਾਸ ਤੁਸੀਂ ਕਿਹਾ ਨਾ ਕਿ ਉਹ ਫੈਮਿਲੀ ਤੋਂ ਬਿਲੋਂਗ ਕਰਦੇ ਆ, ਤਾਂ ਉਹ ਉਹਦੇ ਅਕੋਰਡਿੰਗ ਆ ਚੀਜ਼ਾਂ ਸਹੀ ਆ ਫਿਰ।
ਐਕਚੁਅਲੀ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਕਿਉਂਕਿ ਸਾਡੀ ਫਿਲਮ ਦੀ ਡਿਮਾਂਡ ਹੀ ਇਹ ਸੀਗੀ ਕਿ ਲੋਅਰ ਮਿਡਲ ਕਲਾਸ ਦਿਖਾਉਣਾ ਆ।
ਹਾਂ, ਡਿਮਾਂਡ। ਹੂੰ
ਉਹਦੇ ਲਈ ਫਿਰ ਰਿਐਲਿਟੀ ਹੈ, ਲਾਈਵ ਲੋਕੇਸ਼ਨ 'ਤੇ ਜਾਣਾ ਬਹੁਤ ਜ਼ਰੂਰੀ ਸੀਗਾ ਤੇ ਉੱਥੇ ਫਿਰ ਚੀਜ਼ਾਂ ਜਿਹੜੀਆਂ ਇਸ ਦੀ ਮੈਨੇਜ ਹੋਣੀਆਂ ਸੀਗੀਆਂ।
ਡੈਫੀਨਿਟਲੀ। ਬਿਲਕੁਲ ਜੀ, ਬਿਲਕੁਲ।
ਹਾਂਜੀ, thank you so much, thank you so much.
Thank you so much Rajinder sir, thank you ਜੀ, thank you so much. So ਜੀ, ਇਹ ਜਿਹੜਾ ਡਿਜ਼ਾਈਨ ਦੀ ਗੱਲ ਕਰੀਏ, ਆਈ ਮੀਨ ਚੀਜ਼ਾਂ ਸਾਂਭ ਕੇ ਰੱਖਣ ਦੀ ਗੱਲ ਕਰੀਏ, ਤਾਂ ਟਰੰਕ ਦੇ ਵਿੱਚ ਚੀਜ਼ਾਂ ਪਈਆਂ ਨੇ, ਜਿਹੜਾ ਲਾਈਕ ਆਰਟ ਦਾ ਸਾਰਾ ਸੈਟਅਪ ਆ। ਸੋ ਬਈ ਐਦਾਂ ਸ਼ੂਟ ਹੁੰਦੀ ਆ ਫਿਲਮ, ਐਦਾਂ ਸਾਰੇ ਜਣੇ ਸ਼ੂਟ ਕਰਦੇ ਨੇ। ਲਾਈਕ ਦੇਖਣ ਤੋਂ ਐਵੇਂ ਲੱਗਦਾ ਬਈ ਵਾਹ, ਉਹਨਾਂ ਨੇ ਤਾਂ ਬਹੁਤ ਵੱਡੀਆਂ ਵੱਡੀਆਂ ਜਗ੍ਹਾ ਤੇ ਰਹੇ ਹੋਣੇ ਆ ਜਾਂ ਕਾਈਂਡ ਆਫ ਉਹ ਚੀਜ਼ਾਂ। ਬਟ ਇੱਕ ਫਿਲਮ ਨੂੰ ਬਣਾਉਣ ਦੇ ਲਈ ਉਹਦੇ ਪਿੱਛੇ ਕਿੰਨੇ ਲੋਕ ਕੰਮ ਕਰਦੇ ਨੇ, ਉਹ ਸਾਨੂੰ ਨਹੀਂ ਪਤਾ ਹੁੰਦਾ, ਬਟ ਤੁਸੀਂ ਆਪੇ ਦੇਖ ਸਕਦੇ ਹੋ ਐਂਡ ਕਿਸ ਤਰੀਕੇ ਨਾਲ ਰਿਹਾ ਜਾਂਦਾ, ਕੰਮ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ, ਉਹ ਚੀਜ਼ਾਂ ਤੁਹਾਡੇ ਸਾਹਮਣੇ ਆ। ਔਨ ਲੋਕੇਸ਼ਨ ਸ਼ੂਟ ਤੇ ਅੱਜ ਅਸੀਂ ਆਏ ਆ, Kuriyan Jawan Bapu Preshaan ਫਿਲਮ 2 ਦੀ ਸ਼ੂਟਿੰਗ ਹੋ ਰਹੀ ਆ। ਸੋ ਉਮੀਦ ਕਰਦੀ ਹਾਂ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣੀਆਂ। ਫਿਲਹਾਲ ਅਸੀਂ ਚੱਲਦੇ ਹਾਂ, ਬਾਏ ਬਾਏ, ਟੇਕ ਕੇਅਰ।